ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਫੇਰ ਲੈ ਕੇ ਆ ਗਏ ਹਾਂ ਨਵੀਂ ਵੀਡੀਓ ਤੇ ਨਵਾਂ ਸਵਾਲ।
ਅਸੀਂ ਪੁੱਛਾਂਗੇ ਸਵਾਲ ਜਵਾਬ।
ਤੇ ਤੁਸੀਂ ਦੇਣਾ ਜਵਾਬ, ਉਹ ਵੀ ਦੇਣਾ ਕਮੈਂਟਾਂ 'ਚ, ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਨਾ ਸ਼ੇਅਰ।
ਹੁਣ ਸਵਾਲ ਬੋਲੇਗਾ ਅਰਮਾਨ।
ਉਹ ਕਿਹੜੀ ਚੀਜ਼ ਹੈ ਜਿਹੜੀ ਅਸੀਂ ਬੰਦ ਅੱਖਾਂ ਨਾਲ ਵੇਖ ਸਕਦੇ ਹਾਂ?
ਸਵਾਲ ਹੁਣ ਮੈਂ ਦੁਬਾਰਾ ਬੋਲਦੀ ਹਾਂ। ਉਹ ਹੈ ਜੋ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਆਪਾਂ ਅੱਖਾਂ ਬੰਦ ਕਰਕੇ ਵੇਖ ਸਕਦੇ ਹਾਂ?
ਇਹਦਾ ਜਵਾਬ ਤੁਸੀਂ ਦੇਣਾ ਕਮੈਂਟਾਂ 'ਚ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਨਾ ਸ਼ੇਅਰ।
ਇਹ ਤਾਂ ਸਾਰਿਆਂ ਨੂੰ ਇਹ ਸਵਾਲ ਦਾ ਸਾਰਿਆਂ ਇਹਦਾ ਜਵਾਬ ਤਾਂ ਸਾਰਿਆਂ ਨੂੰ ਹੀ ਆਉਂਦਾ ਹੋਵੇਗਾ।
ਤੇ ਸਾਡੇ ਤੁਸੀਂ ਵਿਨਰ ਬਣ ਸਕਦੇ ਹੋ ਤੇ ਵੀਡੀਓ ਨੂੰ ਮੈਂ ਕਰਨਾ ਸ਼ੇਅਰ, ਤੇ ਸਾਡੇ ਵਿਨਰ ਹੋਰ ਕੋਈ ਬਣ ਸਕਦੇ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਦੇਣੀ ਹੈ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਾਡੇ ਚੈਨਲ Kathpal Tv ਨੂੰ ਫੋਲੋ ਜ਼ਰੂਰ ਕਰਿਆ ਕਰੋ, ਸਬ ਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਫੇਸਬੁੱਕ, ਇੰਸਟਾਗ੍ਰਾਮ ਤੇ YouTube ਤੇ
ਤੇ ਅਸੀਂ ਹੁਣ ਸਾਰੇ YouTube ਤੇ ਚੈਨਲ ਬਣਾ ਲਿਆ, ਉਹਦੇ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਾਟ ਸਾਡਾ ਚੈਨਲ ਹੈਗਾ ਜੀ ਤਿੰਨਾਂ ਪਾਸੇ, ਫੇਸਬੁੱਕ, YouTube ਤੇ ਇੰਸਟਾ ਤੇ Kathpal Tv ਹੈਗਾ ਚੈਨਲ, ਉਹਦੇ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ।
Kathpal Tv.
ਧੰਨਵਾਦ।
ਧੰਨਵਾਦ।